ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar Cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਾਈ ਪਿੰਡ goniana khurd ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ, ਤਹਿਸੀਲ ਵੀ ਇਹਨੂੰ ਬਠਿੰਡਾ ਪੈ ਜਾਂਦੀ ਆ। ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਨਾਮ ਕੀ ਹੈ ਜੀ ਆਪਣਾ?
goniana khurd Gurtej Singh ਹੈ ਜੀ।
ਠੀਕ ਹੋ ਜੀ। ਪਿੰਡ ਕਿਹੜਾ ਵੀਰ ਜੀ ਆਪਣਾ?
goniana khurd ਜੀ।
ਜੇ ਘਰ ਆਉਣਾ ਹੋਵੇ ਤਾਂ ਕੀ ਐਡਰੈਸ ਹੈ ਜੀ ਆਪਣਾ?
ਇਹ ਬਠਿੰਡੇ ਤੋਂ ਜਦੋਂ ਬਾਜੇਖਾਨੇ ਵੱਲ ਨੂੰ ਜਾਂਦੇ ਆ ਤਾਂ ਗੋਨਿਆਣਾ ਮੰਡੀ ਸ਼ਹਿਰ ਆਉਂਦਾ।
ਹਾਂਜੀ। ਹਾਂਜੀ।
ਗੋਨਿਆਣਾ ਮੰਡੀ ਸ਼ਹਿਰ ਤੋਂ ਡੇਢ ਕਿਲੋਮੀਟਰ ਅੱਗੇ ਆ ਭੱਠਾ ਉੱਪਰ ਸਾਡੇ ਪਿੰਡ ਦੇ ਰੋਡ ਦੇ ਉੱਪਰ ਫੋਰ ਲਾਈਨ ਤੇ, ਤਾਂ ਫੋਰ ਲਾਈਨ ਤੋਂ ਅੱਧਾ ਕਿਲੋਮੀਟਰ ਇੱਧਰ ਬਾਜੇ ਵੱਲ ਜਾਂਦੇ ਤਾਂ ਖੱਬੇ ਹੱਥ ਮੁੜ ਕੇ ਅੱਧਾ ਕਿਲੋਮੀਟਰ ਸਾਡਾ ਪਿੰਡ ਆ goniana khurd.
ਠੀਕ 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 ਹੈ। ਜੋ ਇਸ ਟਾਈਮ ਸਕਰੀਨ 'ਤੇ ਨੰਬਰ ਚੱਲ ਰਿਹਾ ਉਹ ਬਾਈ ਦਾ ਨੰਬਰ ਹੀ ਹੈ, ਤੁਸੀਂ ਬਾਈ ਨਾਲ ਕੰਟੈਕਟ ਕਰਕੇ ਬਾਈ ਦੇ ਘਰ ਆ ਸਕਦੇ ਹੋ। ਅਤੇ ਦੱਸੋ ਜੀ ਗਾਂ ਦੀ ਕੀ ਡਿਟੇਲ ਹੈ ਜੀ, ਕਿਹੜੇ ਸੂਏ ਸੂੰਦੀ ਹੈ ਜੀ ਇਹ?
ਇਹ ਚੌਥੇ ਸੂਏ ਸੂਈ ਹੋਈ ਹੈ।
ਠੀਕ ਹੈ ਜੀ, ਚੌਥੇ ਸੂਏ ਸੂਈ ਹੋਈ ਹੈ ਜੀ।
ਹਾਂਜੀ।
ਅਤੇ ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਸੂਈ ਨੂੰ ਕੋਈ ਦਸ ਕੁ ਦਿਨ ਹੋ ਗਏ, ਉਹ ਬੱਚਾ ਤੁਸੀਂ ਦੇਖ ਹੀ ਰਹੇ ਹੋ।
ਠੀਕ, ਮਗਰ ਤੁਸੀਂ ਮਗਰ ਇਹਦੇ ਬਾਈ ਬੱਚਾ, ਦਸ ਦਿਨ ਹੋ ਗਏ ਸੂਈ ਨੂੰ। ਅਤੇ ਕਿੰਨਾ ਦੁੱਧ ਹੈ ਜੀ ਇਹਦੇ ਹੇਠ ਜੀ?
ਤਕਰੀਬਨ ਸੱਤ ਕਿਲੋ ਹੈ ਜੀ ਇੱਕ ਡੰਗ ਦਾ।
ਠੀਕ ਹੈ ਜੀ, ਚੌਦਾਂ ਕੁ ਲੀਟਰ ਕਹਿ ਸਕਦੇ ਹਾਂ ਵੀ ਆਪਾਂ ਦੁੱਧ ਹੈਗਾ।
ਹਾਂਜੀ,
ਆਪਾਂ ਜੋਕ ਕੇ ਦੇਵਾਂਗੇ ਜੀ ਦੁੱਧ ਜੇ ਕਿਸੇ ਨੇ ਚੁਆਈ ਕਰਨੀ ਹੋਵੇ?
ਦੁੱਧ ਬਿਲਕੁਲ ਚੋਖ ਕੇ ਦੇਵਾਂਗੇ।
ਠੀਕ ਹੈ ਜੀ, ਤੁਸੀਂ ਬਾਡੀ ਬਣਤਰ ਦੀ ਦੇਖ ਸਕਦੇ ਹੋ ਬਾਈ, ਮਾੜਾ ਖੋਲ੍ਹ ਕੇ ਵਿਖਾ ਦੇ। ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ, ਚੌਦਾਂ ਲੀਟਰ ਦੁੱਧ ਆ ਬਾਈ, ਦਸ ਕੁ ਦਿਨ ਹੋ ਗਏ ਸੂਈ ਨੂੰ। ਇਸ ਟਾਈਮ ਚੌਦਾਂ ਲੀਟਰ ਦੁੱਧ ਤਿਆਰ ਆ। ਜੇ ਕਿਸੇ ਭਰਾ ਨੂੰ ਇਹ ਗਾਂ ਚਾਹੀਦੀ ਹੋਵੇ ਤੇ ਆਓ ਬਈ, ਦੋ ਟਾਈਮ ਚਵਾਈ ਕਰੋ, ਤਿੰਨ ਟਾਈਮ ਚਵਾਈ ਕਰੋ, ਤਸੱਲੀ ਕਰੋ, ਫਿਰ ਗਾਂ ਲੈ ਕੇ ਜਾਓ। ਮਗਰ ਵੀਰੇ ਇਹਦੇ ਵੱਛਾ
ਤੇ
ਵੇਖ ਸਕਦੇ ਹੋ ਬਈ, ਬਾਡੀ ਬਣਤਰ ਦੀ ਚੰਗੀ ਆ, ਸਿੰਗ ਆ ਬਾਈ। ਮਾਰਦੀ ਮੁਰਦੀ ਤਾਂ ਨਹੀਂ ਬਾਈ ਜੀ ਇਹ?
ਨਹੀਂ, ਬਿਲਕੁਲ ਤੁਸੀਂ ਦੇਖ ਹੀ ਲਿਆ।
ਠੀਕ ਹੋ ਜੀ। ਅਤੇ ਕੀ ਡਿਮਾਂਡ ਕਰਦੇ ਜੀ ਆਪਾਂ?
ਪੈਂਤੀ ਹਜ਼ਾਰ ਰੁਪਏ।
ਠੀਕ ਹੈ ਜੀ, ਮੁੱਲ ਪੈਂਤੀ ਹਜ਼ਾਰ ਕੀਤਾ ਜਾਂਦਾ ਬਾਈ ਦਾ ਅਤੇ ਮੌਕੇ 'ਤੇ ਮਾਣ ਤਾਨ ਕੀਤਾ ਜਾਊਗਾ।
ਹਾਂਜੀ, ਬਿਲਕੁਲ ਜੀ।
ਠੀਕ ਹੋਈ। ਅਤੇ ਕੰਟੈਕਟ ਨੰਬਰ ਬੋਲ ਦਿਓ ਜੀ ਆਪਣਾ।
ਪੂਰਾ ਸੱਤ ਸੌ ਨੜਿਨਵੇਂ ਅਠਾਈ ਅੱਠ ਅੜਤਾਲੀ।
ਹਾਂਜੀ। ਠੀਕ ਹੋਇਆ, ਇੱਕ ਵਾਰ ਫਿਰ ਬੋਲ ਦਿਓ ਜੀ।
ਪੂਰਾ ਸੱਤ ਸੌ ਨੜਿਨਵੇਂ ਅਠਾਈ ਅੱਠ ਅੜਤਾਲੀ।
ਹਾਂਜੀ। ਠੀਕ ਹੈ, ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਕਿਸੇ ਭਰਾ ਨੂੰ ਇਹ ਗਾਂ ਚਾਹੀਦੀ ਹੋਵੇ ਤਾਂ ਬਾਈ ਨਾਲ ਤੁਸੀਂ ਜ਼ਰੂਰ ਕੰਟੈਕਟ ਕਰੋ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।